ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਸਾਢੇ ਕੁ ਛੇ ਦਾ ਟਾਈਮ ਆ ਸਵੇਰ ਦਾ ਤੇ ਮੈਂ ਇੱਥੇ ਲੱਗੀ ਪਹਿਲੀ ਚਾਹ ਬਣਾਉਣ ਸਵੇਰ ਦੀ। ਸਾਢੇ ਕੁ ਚਾਰ ਵਜੇ ਉੱਠ ਖੜੀ ਸੀਗੀ, ਕਰੇਲੇ ਕੱਟ ਕੇ ਰੱਖਤੇ ਸੀਗੇ ਨਮਕ ਲਾ ਕੇ ਉਸ ਟਾਈਮ ਤੇ। ਮੈਂ ਭਰ ਕੇ ਤਾਂ ਅੱਜ ਨਹੀਂ ਬਣਾਉਂਦੀ, ਬਸ ਕੱਟ ਕਰਕੇ ਬਣਾਉਂਗੀ। ਤੇ ਉਸ ਤੋਂ ਬਾਅਦ ਝਾੜੂ ਪੋਚੇ ਦਾ ਕੰਮ ਕਰਕੇ, ਨਹਾ ਕੇ, ਧੂਫ ਜੋਤ ਲਗਾ ਕੇ ਤੇ ਫੇਰ ਹੀ ਕਿਚਨ ਦੇ ਵਿੱਚ ਆਈ ਸੀ ਚਾਹ ਬਣਾਉਣ। ਪਹਿਲਾਂ ਤਾਂ ਮੈਨੂੰ ਐਂ ਸੀ ਵੀ ਚਲੋ ਭਰ ਕੇ ਬਣਾ ਲਊਂਗੀ ਕਰੇਲੇ, ਤੇ ਬਾਅਦ ਦੇ ਵਿੱਚ ਬਸ ਸਰੀਰ ਥੋੜ੍ਹਾ ਜਿਹਾ ਸੈੱਟ ਨਹੀਂ, ਕੱਲ੍ਹ ਵੀ ਬੁਖਾਰ ਸੀਗਾ, ਤਾਂ ਕਰਕੇ ਵੀਡੀਓ ਕੋਈ ਨਹੀਂ ਬਣੀਗੀ। ਤੇ ਬਸ ਸੁਬਾਹ ਜਾਗ ਆ ਗਈ ਸੀਗੀ ਸਵਾ ਕੁ ਚਾਰ ਵਜੇ, ਤੇ ਉਦੋਂ ਉੱਠ ਕੇ ਤੇ ਮੈਨੂੰ ਐਂ ਸੀ ਵੀ ਚਲੋ ਕਰੇਲੇ ਕੱਟ ਕਰਕੇ ਰੱਖਦਾ। ਨਾਲ ਨਾਲ ਇੱਥੇ ਮੈਂ ਪਿਆਜ਼ ਕੱਟ ਕੇ ਰੱਖ ਲੂੰਗੀ, ਚਾਹ ਬਣਦੇ ਬਣਦੇ ਪਿਆਜ਼ ਲਸਣ ਛਿੱਲ ਕੇ ਰੱਖ ਲੂੰਗੀ। ਕੱਟ ਕਰਕੇ ਤਾਂ ਵੈਸੇ ਜਲਦੀ ਬਣ ਜਾਂਦੇ, ਜਦੋਂ ਭਰ ਕੇ ਬਣਾਉਣੇ ਉਦੋਂ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਗਾ। ਵੈਸੇ ਬੱਚੇ ਥੋੜ੍ਹਾ ਜਿਹਾ ਘੱਟ ਖਾਂਦੇ, ਇਸ ਤਰ੍ਹਾਂ ਕੱਟ ਕੇ ਬਣਾਏ ਵੀ, ਭਰ ਕੇ ਬਣਾਏ ਤਾਂ ਬੱਚੇ ਖੁਸ਼ ਹੋ ਕੇ ਖਾ ਲੈਂਦੇ ਹੈਗੇ। ਚਾਹ ਨੂੰ ਵੀ ਉਬਾਲ ਆ ਗਿਆ ਸੀ ਤੇ ਮੈਂ ਦੁੱਧ ਪਾਤਾ ਸੀ। ਉੱਠ ਖੜ੍ਹੇ ਸੀ ਇਸ ਟਾਈਮ 'ਤੇ ਸਾਰੇ। ਸਿਹਤ ਤਾਂ ਬਸ ਹੁਣ ਪਤਾ ਨਹੀਂ ਕੀ ਹੋਇਆਗਾ, ਫੀਵਰ ਆਪਣੇ ਆਪ ਹੀ ਹੋ ਜਾਂਦਾ ਅਤੇ ਆਪਣੇ ਆਪ ਹੀ ਉਤਰ ਜਾਂਦਾ ਬਿਨਾਂ ਮੈਡੀਸਨ ਤੋਂ ਹੀ। ਪਤਾ ਨਹੀਂ ਤਾਂ ਕੋਈ ਇਨਫੈਕਸ਼ਨ ਵਗੈਰਾ ਹੈਗੀ ਅੰਦਰ, ਪਥਰੀਆਂ ਕਰਕੇ ਮੈਨੂੰ ਥੋੜ੍ਹਾ ਜਿਹਾ ਉਹਦੇ ਕਰਕੇ ਇਨਫੈਕਸ਼ਨ ਵੀ ਹੋ ਜਾਂਦੀ, ਉਹਦੇ ਨਾਲ ਵੀ ਫੀਵਰ ਹੋਣ ਲੱਗ ਜਾਂਦਾ ਗਾ। ਬਾਕੀ ਵੈਸੇ ਮੈਡੀਸਨ ਤਾਂ ਲੈਤੀ ਹੈਗੀ ਅਤੇ ਡਾਕਟਰ ਤਾਂ ਕਹਿੰਦੇ ਗਰਮ ਸਰਦ ਹੋਇਆ ਗਾ, ਅਤੇ ਮੈਨੂੰ ਐਂ ਲੱਗਦਾ ਵੀ ਕਿਤੇ ਟਾਈਫਾਇਡ ਹੀ ਨਾ ਹੋ ਜੇ, ਲੱਤਾਂ 'ਚ ਦਰਦ ਬਹੁਤ ਜ਼ਿਆਦਾ ਹੁੰਦਾ ਗਾ। ਜੀ ਚਾਹ ਵੀ ਬਣ ਗਈ ਹੈਗੀ ਅਤੇ ਬੰਦ ਕਰਤਾ ਗੈਸ, ਚਾਹ ਪਾ ਲੈਂਦੇ ਪਹਿਲਾਂ, ਚਾਹ ਪੀ ਕੇ ਅਤੇ ਉਸ ਤੋਂ ਬਾਅਦ ਹੀ ਕਰੇਲੇ ਬਣਾਉਂਗੀ ਮੈਂ। ਚਾਹ ਪਾ ਲਈ ਆ ਅਤੇ ਬੈਠ ਕੇ ਅੰਦਰ ਪੀ ਲੈਂਦੇ ਹਾਂ। ਪਿਆਜ਼ ਲਸਣ ਕੱਟ ਕੇ ਰੱਖਤਾ, ਚਾਹ ਦੇ ਨਾਲ ਰਸ ਲੈ ਲਾਂ। ਕਈ ਵਾਰੀ ਐਂ ਹੁੰਦਾ ਵੀ ਜਾਂ ਬਿਸਕੁਟ ਜਾਂ ਰਸ ਵਗੈਰਾ ਚਾਹ ਦੇ ਨਾਲ ਖਾਧੇ ਹੁੰਦੇ ਆ ਤਾਂ ਬੀ ਪੀ ਦੀ ਮੈਨੂੰ ਕਈ ਵਾਰੀ ਗੋਲੀ ਪਹਿਲਾਂ ਖਾਣੀ ਪੈ ਜਾਂਦੀ ਆ, ਅਤੇ ਤਾਂ ਕਰਕੇ ਕੋਈ ਨਾ ਕੋਈ ਚੀਜ਼ ਫਿਰ ਚਾਹ ਦੇ ਨਾਲ ਐਂ ਹੁੰਦਾ ਵੀ ਖਾਧੀ ਹੋਵੇ, ਖਾਲੀ ਪੇਟ ਫਿਰ ਦਵਾਈ ਨਹੀਂ ਖਾਧੀ ਜਾਂਦੀ ਗੀ। ਚਾਹ ਮੈਂ ਪਾ ਕੇ ਅੰਦਰ ਹੀ ਲੈ ਜਾਊਂਗੀ, ਉੱਥੇ ਬੈਠ ਕੇ ਪੀ ਲਾਂਗੇ। ਤਿੰਨ ਕੱਪਾਂ 'ਚ ਮੈਂ ਚਾਹ ਪਾ ਲਈ ਸੀ। ਰਮਾਨ ਦੇ ਪਾਪਾ ਇਸ ਟਾਈਮ 'ਤੇ ਨਹਾ ਰਹੇ ਸੀ, ਉਹ ਨਹਾ ਕੇ ਪੀ ਲੈਣਗੇ ਚਾਹ। ਬੱਚਿਆਂ ਦੀ ਚਾਹ ਅਤੇ ਮੈਂ ਆਪਣੀ ਚਾਹ ਪਾ ਕੇ ਉੱਥੇ ਲੈ ਜਾਂਦੀ ਅੰਦਰ, ਇਕੱਠੇ ਬੈਠ ਕੇ ਪੀ ਲੈਂਦੇ ਹੁੰਦੇ ਹੈਗੇ। ਚਾਹ ਤਾਂ ਸਵੇਰ ਦੀ ਐਂ ਹੁੰਦਾ, ਬਾਅਦ ਦੇ ਵਿੱਚ ਤਾਂ ਚਾਹ ਖਰਾਬ ਹੋ ਜਾਂਦੀ, ਜਦੋਂ ਬਣ ਜਾਂਦੀ ਹੈ ਨਾਲ ਦੀ ਨਾਲ ਪੀਤੀ ਜਾਵੇ, ਉਹੀ ਚਾਹ ਪੀਣ ਦੇ ਵਿੱਚ ਵਧੀਆ ਲੱਗਦੀ ਹੈਗੀ।
ਉਹਨਾਂ ਦੀ ਚਾਹ ਮੈਂ ਤਾਂ ਨਹੀਂ ਸੀ ਪਾਈ, ਮੈਨੂੰ ਐਂ ਸੀ ਕਿਤੇ ਚਾਹ ਠੰਡੀ ਨਾ ਹੋ ਜਾਵੇ। ਵੈਸੇ ਨਹਾ ਕੇ ਤਾਂ ਆ ਗਏ ਸੀ ਉਹਦੀ, ਅਤੇ ਉਸ ਤੋਂ ਬਾਅਦ ਚਾਹ ਪੀ ਕੇ ਅਤੇ ਕੁੱਕਰ 'ਚ ਪਾਣੀ ਰੱਖਤਾ ਸੀ ਉਬਲਣ ਵਾਸਤੇ, ਨਾਲ ਨਾਲ ਦਾਲ ਬਣਾ ਲੂੰਗੀ, ਦੁਪਹਿਰ ਦਾ ਕੰਮ ਵੀ ਨਿਬੜ ਜਾਊਗਾ। ਅਤੇ ਬਾਕੀ ਸੁੱਕੀ ਜਿਹੀ ਸਬਜ਼ੀ ਵੀ ਇਕੱਲੀ ਖਾਣੀ ਔਖੀ ਲੱਗਦੀ ਹੈਗੀ। ਤੜਕਾ ਵਗੈਰਾ ਦਾਲ ਦੇ ਵਿੱਚ ਹੀ ਪਾ ਦੂੰਗੀ ਮੈਂ, ਬਾਅਦ 'ਚ ਅਲੱਗ ਤੜਕਾ ਨਹੀਂ ਲਾਉਂਦੀ ਗੀ। ਪਿਆਜ਼ ਅਤੇ ਟਮਾਟਰ ਕੱਟ ਕੇ ਰੱਖ ਲਿਆ ਸੀ, ਉਹ ਵੀ ਪਾ ਦੂੰਗੀ ਵਿੱਚ ਹੀ। ਮਿਕਸ ਦਾਲ ਆ ਇਹ, ਤਿੰਨ ਚਾਰ ਦਾਲਾਂ ਮਿਕਸ ਕੀਤੀਆਂ ਹੋਈਆਂ ਇਹਦੇ ਵਿੱਚ। ਨਾਲ ਹੀ ਮਸਾਲੇ ਪਾ ਦੂੰਗੀ, ਹਲਦੀ, ਲਾਲ ਮਿਰਚ ਅਤੇ ਨਮਕ, ਅਤੇ ਇੱਕ ਚਮਚ ਇਸ ਦੇ ਵਿੱਚ ਘਿਓ ਦਾ ਪਾ ਕੇ ਅਤੇ ਇਸਨੂੰ ਸੀਟੀਆਂ ਲਵਾ ਲਾਂਗੇ। ਨਹੀਂ ਤਾਂ ਇਕੱਲੇ ਕਰੇਲੇ ਜੇ ਖਾਣੇ ਔਖੇ ਲੱਗਦੇ ਸੁੱਕੇ, ਅਤੇ ਬਾਕੀ ਐਂ ਦੁਪਹਿਰ ਦੇ ਟਾਈਮ 'ਤੇ ਫੇਰ ਬਣਾਉਣੀ ਪਊਗੀ ਕੋਈ ਦਾਲ ਸਬਜ਼ੀ, ਤਾਂ ਕਰਕੇ ਮੈਨੂੰ ਐਸ ਵੀ ਦਾਲ ਨਾਲ ਹੀ ਬਣਾ ਦਿੰਦੀ ਹਾਂ, ਨਹੀਂ ਤਾਂ ਹੁਣ ਖਾਧੀ ਜਾਊਗੀ, ਸੁੱਕੀ ਜਿਹੀ ਲੰਘਾਉਣੀ ਔਖੀ ਹੈਗੀ। ਦੁਪਹਿਰ ਦੇ ਟਾਈਮ 'ਤੇ ਐਂ ਹੋ ਜਾਂਦਾ ਵੀ ਚਲੋ ਉਦੋਂ ਨੂੰ ਪ੍ਰਭ ਦਾ ਟਾਈਮ ਹੋ ਜਾਂਦਾ ਜਦੋਂ ਇਹਨਾਂ ਨੂੰ ਭੇਜ ਦਿਆਂਗੇ, ਅਤੇ ਦਸ ਮਿੰਟ ਫਿਰ ਜਦੋਂ ਨੂੰ ਬੈਠਦੇ ਹਾਂ ਉਦੋਂ ਨੂੰ ਫਿਰ ਦੁਬਾਰੇ ਰੋਟੀ ਦਾ ਟਾਈਮ ਹੋ ਜਾਂਦਾ, ਰੋਟੀ ਖਾਣ ਘਰੇ ਆਉਂਦੇ ਕਰਕੇ। ਬਾਕੀ ਅੱਜ ਕਣਕ ਧੋਣੀ ਆ ਅਤੇ ਤਾਂ ਕਰਕੇ ਮੈਨੂੰ ਐਂ ਸੀ ਵੀ ਦਾਲ ਹੁਣੇ ਬਣਾ ਦਾਂ, ਇਸ ਤੋਂ ਬਾਅਦ ਬਸ ਕਰੇਲੇ ਬਣਾ ਦੂੰਗੀ। ਕਰੇਲੇ ਤਾਂ ਬਸ ਐਵੇਂ ਫਰਾਈ ਪੈਨ ਦੇ ਵਿੱਚ ਹੀ ਬਣਾ ਦੂੰਗੀ। ਝਾੜੂ ਪੋਚੇ ਦਾ ਕੰਮ ਤਾਂ ਸਵੇਰੇ ਹੋ ਹੀ ਗਿਆ ਸੀ, ਬਾਕੀ ਥਾਂ ਵੀ ਧੋਤਾ ਸੀ ਮੈਂ ਇੱਧਰੋਂ, ਲੈਟਰਿਨ ਬਾਥਰੂਮ ਵੀ ਧੋਤਾ ਸੀ, ਪਿਛਲਾ ਵਿਹੜਾ ਵੀ ਧੋਤਾ ਸੀ। ਅਤੇ ਜਦੋਂ ਸਾਫ਼ ਸਫਾਈ ਹੋ ਜਾਂਦੀ ਘਰ ਦੀ, ਫਿਰ ਕੋਈ ਟੈਨਸ਼ਨ ਨਹੀਂ ਰਹਿੰਦੀ ਕੰਮਾਂ ਦੀ, ਫਿਰ ਭਾਵੇਂ ਹੌਲੀ ਹੌਲੀ ਕੰਮ ਕਰੇ ਚੱਲੀਏ। ਅਤੇ ਜਦੋਂ ਘਰੇ ਖਲਿਆਰਾ ਜਿਹਾ ਪਿਆ ਹੋਵੇ ਤਾਂ ਉਦੋਂ ਐਂ ਹੋ ਜਾਂਦਾ ਵੀ ਜਲਦੀ ਜਲਦੀ ਕੰਮ ਕਰ ਲਈਏ, ਲੇਟ ਹੋ ਗਏ ਹੈਗੇ। ਅਤੇ ਬਾਕੀ ਐਂ ਹੁੰਦਾ ਸਾਫ਼ ਸਫਾਈ 'ਤੇ ਜਿੰਨਾ ਮਰਜ਼ੀ ਦੂਸਰੇ ਕੰਮਾਂ ਨੂੰ ਲੇਟ ਹੋ ਜਾਈਏ ਅਤੇ ਵੀ ਭੈਣ ਭਾਈ ਜੇ ਕੋਈ ਘਰੇ ਆ ਜਾਂਦਾ, ਕੋਈ ਟੈਨਸ਼ਨ ਨਹੀਂ ਹੁੰਦੀ ਇੰਨੀ। ਬਾਕੀ ਕੱਪੜੇ ਅੱਜ ਦੋ ਦਿਨਾਂ ਦੇ ਆ, ਕੱਲ੍ਹ ਬੁਖਾਰ ਕਰਕੇ ਮੇਰੇ ਤੋਂ ਕੱਲ੍ਹ ਕੱਪੜੇ ਨਹੀਂ ਧੋਤੇ ਗਏ। ਕੱਲ੍ਹ ਤਾਂ ਇਕੱਲੀ ਰੋਟੀ ਹੀ ਬਣਾਈ ਸੀ ਮੈਂ, ਰੋਟੀ ਸਬਜ਼ੀ ਦਾ ਜ਼ਰੂਰ ਕੀਤਾ ਅਤੇ ਬਾਕੀ ਝਾੜੂ ਪੋਚੇ ਦਾ ਕੰਮ ਕੱਲ੍ਹ ਪ੍ਰਭ ਨੇ ਕਰਤਾ ਸੀ ਅਤੇ ਕੱਪੜੇ ਮੇਰੇ ਤੋਂ ਨਹੀਂ ਧੋਤੇ ਗਏ ਸੀਗੇ। ਫਰਾਈ ਪੈਨ ਦੇ ਵਿੱਚ ਵੀ ਤੇਲ ਪਾ ਲਿਆ ਸੀਗਾ, ਗਰਮ ਹੋ ਗਿਆ ਸੀ ਉਹ, ਅਤੇ ਕਰੇਲੇ ਜਿਹੜੇ ਕੱਟ ਕੇ ਰੱਖੇ ਸੀਗੇ ਉਹ ਪਾ ਦੂੰਗੀ। ਨਮਕ ਲਾ ਕੇ ਰੱਖ ਲਿਆ ਸੀ ਇਹਨਾਂ ਨੂੰ ਪਹਿਲਾਂ ਮੈਂ ਅਤੇ ਪਾਣੀ ਇਹਨਾਂ ਦਾ ਨਿਚੋੜਤਾ ਸੀ। ਉਸ ਤੋਂ ਬਾਅਦ ਨਮਕ ਲਾ ਕੇ ਰੱਖ ਦਿੰਦੇ ਜਦੋਂ ਕੜਵਾਹਟ ਜਿਹੀ ਨਿਕਲ ਜਾਂਦੀ ਇਹਨਾਂ ਦੀ। ਵੈਸੇ ਇਸ ਤਰ੍ਹਾਂ ਕੱਟ ਕੇ ਬਣਾਏ ਵੀ ਬਹੁਤ ਵਧੀਆ ਬਣਦੇ, ਕੜਵੇ ਨਹੀਂ ਬਣਦੇ ਬਿਲਕੁਲ ਵੀ, ਅਤੇ ਪਰ ਬੱਚਿਆਂ ਨੂੰ ਐਂ ਹੁੰਦਾ ਵੀ ਭਰ ਕੇ ਬਣਾਏ ਜਾਣ। ਮੈਂ ਤਾਂ ਇਹਨਾਂ ਨੂੰ ਕਿਹਾ ਸੀ, ਮੈਂ ਗਲਾ ਖਰਾਬ ਹੋਇਆ ਪਿਆ ਅਤੇ ਮੈਂ ਵੀ ਇੱਦਾਂ ਦੀ ਚੀਜ਼ ਨਾ ਲੈ ਕੇ ਆਇਆ ਕਰੋ ਹੁਣ। ਕਹਿੰਦੇ ਹੋਰ ਦਾਲਾਂ ਸਬਜ਼ੀਆਂ ਹੈ ਨਹੀਂ, ਇਹੀ ਦਾਲਾਂ ਸਬਜ਼ੀਆਂ ਰਹਿ ਗਈਆਂ ਹੁਣ। ਸ਼ਿਮਲਾ ਮਿਰਚ ਹੋ ਗਈ ਬਸ, ਕੱਦੂ ਤੋਰੀਆਂ ਜਾਂ ਪੇਠਾ ਵੀ ਨਹੀਂ ਵਧੀਆ ਲੱਗਦਾ ਖਾਣ ਦੇ ਵਿੱਚ, ਜਾਂ ਫਿਰ ਭਿੰਡੀਆਂ ਰਹਿ ਗਈਆਂ। ਦਾਲਾਂ ਸਬਜ਼ੀਆਂ ਦਾ ਉਦੋਂ ਔਖਾ ਹੋ ਜਾਂਦਾ ਗਾ, ਨਾ ਤਾਂ ਬਣਾਏ ਬਿਨਾਂ ਸਰਦਾ ਹੀ ਆ ਅਤੇ ਨਾ ਫਿਰ ਆਪਦੇ ਵਾਸਤੇ ਅਲੱਗ ਵੀ ਕੋਈ ਚੀਜ਼ ਨਹੀਂ ਬਣਦੀ ਗੀ।
ਵੈਸੇ ਤਾਂ ਜ਼ਿਆਦਾ ਤੇਲ ਮੈਂ ਨਹੀਂ ਪਾਇਆ, ਘੱਟ ਤੇਲ ਦੇ ਵਿੱਚ ਹੀ ਬਣਾਵਾਂਗੇ ਆਪਾਂ ਤੇ, ਪਰ ਫਿਰ ਵੀ ਕਰੇਲੇ ਥੋੜ੍ਹਾ ਜਿਹਾ ਗਲੇ ਨੂੰ ਔਖਾ ਕਰਦੇ, ਗਲਾ ਤਕਲੀਫ ਹੋਣ ਲੱਗ ਜਾਂਦੀ ਖਾ ਕੇ। ਇੱਕ ਇਹਦੇ ਨਾਲ ਫਿਰ ਪਿਆਸ ਵੱਧ ਲੱਗਦੀ, ਪਾਣੀ ਪੀਤਾ ਜਾਂਦਾ ਗਾ, ਮੱਲੋ ਮੱਲੀ ਠੰਡਾ ਪਾਣੀ ਪੀਤਾ ਜਾਂਦਾ ਗਾ। ਪਿਆਜ਼, ਲਸਣ ਅਤੇ ਟਮਾਟਰ ਵੀ ਮੈਂ ਕੱਟ ਕੇ ਰੱਖ ਲਏ ਸੀ ਅਤੇ ਇੱਥੇ ਆਟਾ ਛਾਣ ਲੂੰਗੀ। ਜਿੰਨੇ ਮਾੜਾ ਜਿਹਾ ਇਹਨੂੰ ਸੇਕ ਲੱਗਦਾ ਕਰੇਲਿਆਂ ਨੂੰ। ਗੈਸ ਮੈਂ ਲੋ ਕਰਤਾ ਸੀਗਾ। ਜਦੋਂ ਜ਼ਿਆਦਾ ਗੈਸ 'ਤੇ ਆਪਾਂ ਤੇਜ਼ ਅੱਗ 'ਤੇ ਪਕਾਉਣੇ ਆ ਅਤੇ ਫਿਰ ਥੋੜ੍ਹਾ ਜਿਹਾ ਇਹ ਹਾਰਡ ਜਿਹੇ ਹੋ ਜਾਂਦੇ ਹੈਗੇ। ਜਦੋਂ ਆਪਾਂ ਸਿਮ ਗੈਸ 'ਤੇ ਬਣਾਉਣੇ ਆ ਤਾਂ ਸੋਫਟ ਰਹਿੰਦੇ ਹੈਗੇ ਵਧੀਆ, ਚਾਹੇ ਆਪਾਂ ਕੱਟ ਕੇ ਬਣਾਈਏ, ਚਾਹੇ ਭਰ ਕੇ ਬਣਾਈਏ। ਸਿਮ ਗੈਸ 'ਤੇ ਤਾਂ ਆਪਾਂ ਕੋਈ ਵੀ ਚੀਜ਼ ਬਣਾਉਣੇ ਗੇ ਘੱਟ ਅੱਗ 'ਤੇ, ਤਾਂ ਉਹਦਾ ਟੇਸਟ ਅਲੱਗ ਹੀ ਆਉਂਦਾ ਗਾ। ਅਤੇ ਨਾਲ ਨਾਲ ਇੱਧਰ ਕੁੱਕਰ ਨੂੰ ਵੀ ਸੀਟੀਆਂ ਲੱਗਣ ਲੱਗ ਗਈਆਂ ਸੀਗੀਆਂ, ਆਟਾ ਗੁੰਨ ਦਿੰਦੀ ਹਾਂ ਮੈਂ। ਅੱਜ ਮੈਨੂੰ ਐਂ ਸੀਗਾ ਵੀ ਜਾਂ ਤਾਂ ਮੈਨੂੰ ਬੁਖਾਰ ਖੁੱਲ੍ਹ ਕੇ ਹੋ ਜਾਏ, ਅੱਜ ਮੈਂ ਬੈਠਣਾ ਨਹੀਂ ਗਾ ਕੰਮ, ਤਾਂ ਹੀ ਮੈਂ ਉਦੋਂ ਬਸ ਮੈਨੂੰ ਜਾਗ ਆ ਗਈ ਸੀ ਤਾਂ ਉੱਠ ਖੜ੍ਹੀ ਸੀਗੀ। ਮੈਂ ਕਿਹਾ ਅੱਜ ਮੈਂ ਕੰਮ ਜਿੰਨਾ ਮੇਰੇ ਤੋਂ ਹੋਇਆ ਮੈਂ ਓਨਾ ਹੀ ਕੰਮ ਕਰੂੰਗੀ। ਮੈਨੂੰ ਆਇਆ ਵੀ ਇੱਕ ਵਾਰੀ ਮੈਨੂੰ ਜਾਂ ਤਾਂ ਖੁੱਲ੍ਹ ਕੇ ਬੁਖਾਰ ਹੋ ਜੇ, ਜਿਹੜਾ ਨਿਕਲ ਜੇ ਹੱਡਾਂ ਦੇ ਵਿੱਚੋਂ, ਜਿਹੜਾ ਖੁੱਲ੍ਹ ਕੇ ਬੁਖਾਰ ਹੋ ਜੇ ਚੰਗੀ ਤਰ੍ਹਾਂ ਅਤੇ ਉਹਦਾ ਤਾਂ ਇਲਾਜ ਵੀ ਹੋ ਜਾਂਦਾ। ਜਿਹੜਾ ਇਹ ਹੱਡ ਭਖਣੀ ਜਿਹੀ ਰਹਿੰਦੀ ਹੈਗੀ, ਨਾ ਹੁੰਦਾ ਹੀ ਹੈ ਚੱਜ ਨਾਲ ਅਤੇ ਨਾ ਉਤਰਦਾ ਹੀ ਆ, ਅਤੇ ਇਹਦੇ ਨਾਲ ਡਰ ਲੱਗਦਾ ਕੋਈ ਨਾ ਕੋਈ ਬਿਮਾਰੀ ਲੱਗਣ ਦਾ। ਕਰੇਲਿਆਂ ਨੂੰ ਥੋੜ੍ਹਾ ਜਿਹਾ ਮੈਂ ਭੁੰਨ ਲਿਆ ਸੀ ਅਤੇ ਉਸ ਤੋਂ ਬਾਅਦ ਪਿਆਜ਼ ਟਮਾਟਰ ਜਿਹੜੇ ਕੱਟ ਕੇ ਰੱਖੇ ਸੀ, ਲਸਣ ਅਤੇ ਉਹ ਵੀ ਵਿੱਚੇ ਪਾ ਤੇ ਸੀ। ਵੈਸੇ ਤਾਂ ਮੈਂ ਉਹਨਾਂ ਨੂੰ ਬਾਹਰ ਕੱਢ ਕੇ ਅੱਗੇ ਪਿਆਜ਼ ਲਸਣ ਅਲੱਗ ਭੁੰਨਦੀ ਹੁੰਦੀ ਹਾਂ, ਅਤੇ ਅੱਜ ਮੈਂ ਨਾਲ ਹੀ ਪਾ ਤੇ ਸੀ। ਮੈਨੂੰ ਐਂ ਸੀ ਵੀ ਇੱਦਾਂ ਹੀ ਭੁੱਜ ਜਾਣਗੇ, ਮਸਾਲੇ ਬਾਅਦ ਦੇ ਵਿੱਚ ਪਾਉਂਗੀ। ਘੇਰਾ ਆਟਾ ਗੁੰਨ ਕੇ ਅਤੇ ਨਮਕ ਪਾ ਦੂੰਗੀ ਇਸ ਦੇ ਵਿੱਚ। ਜਦੋਂ ਥੋੜ੍ਹੇ ਜਿਹੇ ਸੋਫਟ ਹੋ ਗਏ ਪਿਆਜ਼ ਵੀ ਨਾਲ ਟਮਾਟਰ, ਅਤੇ ਉਸ ਤੋਂ ਬਾਅਦ ਮਸਾਲੇ ਪਾਉਂਗੀ। ਆਟਾ ਗੁੰਨ ਕੇ ਰੱਖ ਦਿੰਦੀ ਹਾਂ ਅਤੇ ਉਹਨੇ ਵਾਸ਼ਿੰਗ ਮਸ਼ੀਨ ਲਗਾ ਦੂੰਗੀ। ਕੱਪੜੇ ਤਾਂ ਬਾਅਦ ਦੇ ਵਿੱਚ ਹੀ ਧੋਊਂਗੀ। ਪਹਿਲਾਂ ਮੈਨੂੰ ਸਵੇਰੇ ਐਂ ਸੀਗਾ, ਜਦੋਂ ਮੈਂ ਪੋਚਾ ਲਗਾਉਣ ਲੱਗੀ ਸੀ, ਵੀ ਕੱਪੜੇ ਵੀ ਲਾ ਦਾਂ, ਫਿਰ ਮੈਨੂੰ ਆਇਆ ਹੋਗਾ ਵੀ ਭੱਜ ਭਜਾਈ ਦੇ ਵਿੱਚ ਚਾਰ ਚੁਫੇਰੇ ਨਾਲ ਤਾਂ ਫਿਰ ਕੋਈ ਕੰਮ ਹੁੰਦਾ ਨਹੀਂ ਚੰਗੀ ਤਰ੍ਹਾਂ, ਅਤੇ ਪਹਿਲਾਂ ਝਾੜੂ ਪੋਚੇ ਦਾ ਹੀ ਕੰਮ ਨਿਬੇੜ ਲਾਂ। ਕੱਪੜੇ ਧੋਤੇ ਤਾਂ ਰੋਟੀ ਤੋਂ ਬਾਅਦ 'ਚ ਹੀ ਜਾਣੇ ਸੀਗੇ, ਜੇ ਪਹਿਲਾਂ ਲਗਾ ਵੀ ਦਿੰਦੀ। ਤਾਂ ਕਰਕੇ ਐਂ ਸੀਗਾ ਵੀ ਚਲੋ ਬਾਅਦ 'ਚ ਹੀ ਲਾਉਂਗੀ ਵਾਸ਼ਿੰਗ ਮਸ਼ੀਨ। ਨਮਕ ਪਾ ਦਿੰਦੀ ਹਾਂ ਹੁਣ ਇਸ ਦੇ ਵਿੱਚ, ਢੱਕ ਕੇ ਬਸ ਇਹਨੂੰ ਲੋ ਗੈਸ 'ਤੇ ਤੇ ਪਕਾ ਲਾਂਗੇ ਹਜੇ ਹੋਰ ਦਸ ਮਿੰਟ, ਅਤੇ ਉਸ ਤੋਂ ਬਾਅਦ ਹੀ ਪਾਉਂਗੀ ਹਲਦੀ ਅਤੇ ਲਾਲ ਮਿਰਚ ਇਸ ਦੇ ਵਿੱਚ, ਧਨੀਆ ਪਾਊਡਰ। ਹੋਰ ਕੋਈ ਜ਼ਿਆਦਾ ਮਸਾਲੇ ਤਾਂ ਇਸ ਦੇ ਵਿੱਚ ਨਹੀਂ ਪਾਉਂਦੇ ਹੁੰਦੇ। ਬਹੁਤ ਟੇਸਟੀ ਬਣੇ ਸੀ ਇਸ ਤਰ੍ਹਾਂ ਵੀ ਕਰੇਲੇ। ਉਸ ਤੋਂ ਬਾਅਦ ਵਾਸ਼ਿੰਗ ਮਸ਼ੀਨ ਮੈਂ ਲਗਾ ਤੀ ਸੀਗੀ। ਗਮਲਿਆਂ ਦੇ ਵਿੱਚ ਪਾਣੀ ਪਾਉਣ ਵਾਲਾ ਸੀ ਜਿਹੜਾ ਪੌਦਿਆਂ ਨੂੰ, ਅਤੇ ਉਹ ਪਾਤਾ ਸੀ। ਦੁੱਧ ਵੀ ਲੈ ਕੇ ਆ ਗਏ ਸੀ ਇੱਥੇ ਰਵਾਂ ਦੇ ਪਾਪਾ, ਅਤੇ ਉਹ ਦੁੱਧ ਕੱਢ ਕੇ ਰੱਖ ਦੇਣਗੇ ਇੱਧਰ। ਦਾਲ ਤਾਂ ਬਣ ਹੀ ਗਈ ਆ ਅਤੇ ਮੈਂ ਇਹਨੂੰ ਕੁੱਕਰ ਨੂੰ ਸਾਈਡ 'ਤੇ ਕਰ ਦੂੰਗੀ, ਦੁੱਧ ਗਰਮ ਹੋਣ ਵਾਸਤੇ ਵੀ ਰੱਖ ਦੂੰਗੀ। ਨਾਲ ਦੀ ਨਾਲ ਮਸਾਲੇ ਪਾ ਦਿੰਦੇ ਹੈਗੇ ਸਬਜ਼ੀ ਦੇ ਵਿੱਚ। ਨਮਕ ਤਾਂ ਪਹਿਲਾਂ ਮੈਂ ਪਾ ਹੀ ਦਿੱਤਾ ਸੀਗਾ।
ਹਲਦੀ, ਲਾਲ ਮਿਰਚ ਅਤੇ ਧਨੀਆ ਪਾਊਡਰ ਹੁਣ ਪਾ ਦੂੰਗੀ। ਕਿਰਾਂ ਇਸ ਨੂੰ ਢੱਕ ਕੇ ਪਕਾਉਂਗੀ ਅਤੇ ਜਦੋਂ ਗੈਸ ਬੰਦ ਕਰਨਾ ਹੋਇਆ ਤਾਂ ਉਦੋਂ ਦੋ ਮਿੰਟ ਆਪਾਂ ਪਲੇਟ ਚੱਕ ਕੇ ਉੱਪਰੋਂ ਸੇਕ ਲਵਾ ਦਾਂਗੇ। ਉਹਦੇ ਨਾਲ ਗਿੱਲੀ ਜਿਹੀ ਨਹੀਂ ਰਹਿੰਦੀ ਗੀ ਸੁੱਕੀ ਸਬਜ਼ੀ, ਫਿਰ ਵਧੀਆ ਸੁੱਕੀ ਸੁੱਕੀ ਬਣਦੀ ਹੈਗੀ। ਨਹੀਂ ਇਸ ਤਰ੍ਹਾਂ ਫਿਰ ਭਾਫ ਜਿਹੇ ਦੇ ਨਾਲ ਗਿੱਲੀ ਜਿਹੀ ਹੋ ਜਾਂਦੀ ਹੈ। ਕੁੱਕਰ ਦੀ ਭਾਫ ਵੀ ਨਿਕਲ ਗਈ ਸੀ ਅਤੇ ਇਸ ਦੇ ਵਿੱਚ ਕਸਤੂਰੀ ਮੇਥੀ ਪਾ ਦਿੰਦੀ, ਥੋੜ੍ਹੀ ਜਿਹੀ ਪਾਉਂਗੀ ਬਿਲਕੁਲ। ਕੜਛੀ ਦੇ ਨਾਲ ਹੀ ਘੋਲ ਦੂੰਗੀ ਦਾਲ ਨੂੰ। ਹੁਣ ਤਾਂ ਐਂ ਵੀ ਕਿਚਨ ਦੇ ਵਿੱਚ ਖੜ੍ਹੀ ਹਾਂ, ਚੱਲ ਦਾਲ ਵੀ ਨਾਲ ਹੀ ਬਣ ਗਈ ਆ। ਅਤੇ ਦੁਪਹਿਰ ਦੇ ਟਾਈਮ 'ਤੇ ਫੇਰ ਐਂ ਹੋ ਜਾਂਦਾ ਵੀ ਪ੍ਰਭ ਨੂੰ ਭੇਜ ਕੇ ਬਾਰਾਂ ਵਜੇ ਪ੍ਰਭ ਜਾਂਦੀ ਹੈ ਅਤੇ ਨਾਲ ਦੀ ਨਾਲ ਫਿਰ ਦੁਬਾਰੇ ਫੇਰ ਰੋਟੀ ਦਾ ਟਾਈਮ ਹੋ ਜਾਂਦਾ ਗਾ। ਜੀ ਕੁੱਕਰ ਕਰਕੇ ਸਾਈਡ 'ਤੇ ਅਤੇ ਦੁੱਧ ਰੱਖ ਦਿੰਦੀ ਹਾਂ ਗਰਮ ਹੋਣ ਵਾਸਤੇ ਅਤੇ ਬਰਤਨ ਜਿਹੜੇ ਹੈਗੇ ਉਹ ਚੱਕ ਦੂੰਗੀ ਨਾਲ ਦੀ ਨਾਲ। ਰੋਟੀ ਲੱਗਣ 'ਚ ਹਜੇ ਟਾਈਮ ਹੈਗਾ ਗਾ। ਬਰਤਨ ਚੱਕਣ ਲੱਗ ਗਈ ਤਾਂ ਕੂੜੇ ਵਾਲੇ ਆ ਗਏ ਸੀ ਬਈ ਦੀ ਕੂੜਾ ਪਾਉਣ ਚਲੀ ਗਈ। ਉਹ ਵੀ ਐਂ ਹੋ ਜਾਂਦਾ ਵੀ ਕਈ ਵਾਰ ਤਾਂ ਇਹਨਾਂ ਦਾ ਕੋਈ ਪੱਕਾ ਟਾਈਮ ਹੀ ਨਹੀਂ ਗਾ, ਜੇ ਤਾਂ ਆ ਜਾਂਦੇ ਆ ਤਾਂ ਆਪ ਨੂੰ ਵੀ ਐਂ ਹੁੰਦਾ ਪਾ ਦਈਏ, ਇਹਨਾਂ ਦਾ ਐਂ ਨਹੀਂ ਪਤਾ ਹਫ਼ਤਾ ਜਾਂ ਦਸ ਦਿਨ ਫਿਰ ਨਾ ਆਉਣ। ਅਤੇ ਫਿਰ ਅਰਮਾਨ ਵੀ ਸਿੱਟਣ ਨਹੀਂ ਜਾਂਦਾ ਕੂੜਾ, ਜੇ ਕਈ ਵਾਰੀ ਮੈਂ ਇਹਨੂੰ ਕਹਿ ਤਾ ਸਿੱਟਿਆ ਤਾਂ ਇਹ ਵੀ ਕਿੰਨੇ ਕਿੰਨੇ ਦਿਨ ਲੰਘਾ ਦਿੰਦਾ ਗਾ। ਡਸਟਬਿਨ ਭਰ ਜਾਂਦਾ ਅਤੇ ਫਿਰ ਦੇਖਣ ਦੇ ਵਿੱਚ ਆਪ ਨੂੰ ਬੁਰਾ ਲੱਗਦਾ ਗਾ। ਕੂੜਾ ਪਾਉਣ ਨੂੰ ਜਗ੍ਹਾ ਵੀ ਨਹੀਂ ਬਚਦੀ। ਅਤੇ ਟੈਂਕੀ ਇਹ ਮੈਂ ਟੂਟੀ ਖੋਲ੍ਹ ਕੇ ਦੇਖੀ, ਮੈਨੂੰ ਐਂ ਲੱਗਦਾ ਵੀ ਟੈਂਕੀ ਦੇ ਵਿੱਚ ਪਾਣੀ ਹੈ ਨਹੀਂ ਪਹਿਲਾਂ, ਅਤੇ ਫਿਰ ਮੈਂ ਕਿਹਾ ਵੀ ਟੈਂਕੀ ਤਾਂ ਭਰੀ ਸੀਗੀ ਅਤੇ ਤਾਂ ਕਰਕੇ ਇਹਦੇ ਵਿੱਚ ਕਈ ਵਾਰੀ ਹਰੇਵਾਈ ਜਿਹੀ ਲੱਗ ਜਾਂਦੀ ਹੈਗੀ ਟੂਟੀ। ਫਿਰ ਇਸ ਤਰ੍ਹਾਂ ਮੈਂ ਖੋਲ੍ਹ ਕੇ ਦੇਖ ਲੈਂਦੀ ਹੁੰਦੀ ਹਾਂ। ਸਿੰਕ ਨੂੰ ਚੰਗੀ ਤਰ੍ਹਾਂ ਮਾਂਜ ਕੇ ਅਤੇ ਉਸ ਤੋਂ ਬਾਅਦ ਹੀ ਚੱਕ ਦਿੰਦੇ ਜਿਹੜੇ ਬਰਤਨ ਹੈਗੇ ਹੈਗੇ। ਨਾਲ ਨਾਲ ਦੁੱਧ ਗਰਮ ਹੋ ਜਾਊਗਾ। ਰੋਟੀ ਤੋਂ ਬਾਅਦ ਬਸ ਇਕੱਲੇ ਕੱਪੜਿਆਂ ਦਾ ਕੰਮ ਰਹਿ ਜੂ ਜਾਂ ਕਣਕ ਧੋਣੀ ਹੈਗੀ। ਅਤੇ ਅੱਜ ਮੌਸਮ ਵੀ ਠੀਕ ਲੱਗ ਰਿਹਾ ਗਾ, ਇਸ ਟਾਈਮ 'ਤੇ ਧੁੱਪ ਵਧੀਆ ਨਿਕਲੀ ਸੀ, ਤਾਂ ਕਰਕੇ ਮੈਨੂੰ ਆਇਆ ਵੀ ਕਣਕ ਧੋ ਦਾ, ਆਟਾ ਥੋੜ੍ਹਾ ਹੀ ਰਹਿੰਦਾ ਗਾ। ਵੈਸੇ ਤਾਂ ਦੋ ਤਿੰਨ ਦਿਨ ਹੋ ਗਏ ਸੀ ਬੱਦਲਵਾਈ ਹੋ ਜਾਂਦੀ ਸੀ ਅਤੇ ਅੱਜ ਤਾਂ ਸਵੇਰ ਦੇ ਟਾਈਮ 'ਤੇ ਤਾਂ ਇਸ ਟਾਈਮ ਤਾਂ ਬਹੁਤ ਵਧੀਆ ਧੁੱਪ ਸੀ। ਜਦੋਂ ਮੈਂ ਕਣਕ ਧੋਤੀ ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਬੱਦਲ ਹੋ ਗਏ ਸੀਗੇ। ਜਿੰਨਾ ਚਿਰ ਤਾਂ ਕੰਮ ਕਰੀ ਜਾਂਦੇ ਓਨਾ ਚਿਰ ਤਾਂ ਸਰੀਰ ਐਂ ਲੱਗਦਾ ਵੀ ਸੈੱਟ ਹੈਗਾ, ਅਤੇ ਜਦੋਂ ਬੈਠ ਜਾਂਦੇ ਉਦੋਂ ਹੀ ਪਤਾ ਨਹੀਂ ਤਾਂ ਥਕੇਵੇਂ ਜਿਹੇ ਨਾਲ ਬੁਖਾਰ ਹੋ ਜਾਂਦਾ ਗਾ, ਵੀਕਨੈਸ ਜਿਹੀ ਹੋ ਜਾਂਦੀ ਸਰੀਰ ਨੂੰ ਜਦੋਂ ਇੱਕ ਦੋ ਦਿਨ ਇਸ ਤਰ੍ਹਾਂ ਬੁਖਾਰ ਹੋ ਜੇ। ਲਓ ਜੀ, ਬਰਤਨ ਚੱਕ ਕੇ ਅਤੇ ਰੋਟੀ ਬਣਾਉਣੀ ਆ ਉਸ ਤੋਂ ਬਾਅਦ। ਅਤੇ ਜਾਗ ਹੁਣ ਮੈਂ ਦੁੱਧ ਨੂੰ ਨਹੀਂ ਲਾਉਂਦੀ ਹੁੰਦੀ ਗੀ, ਜਿੱਦਾਂ ਦਾ ਗਲੇ ਖਰਾਬ ਹੋਇਆ ਸਾਰਿਆਂ ਦੇ। ਐਂ ਵੀ ਇੱਕ ਵਾਰੀ ਚੰਗੀ ਤਰ੍ਹਾਂ ਠੀਕ ਹੋ ਜਾਈਏ ਸਾਰੇ ਅਤੇ ਫੇਰ ਹੀ ਜਾਗ ਲਾਇਆ ਕਰੂੰਗੀ। ਵੈਸੇ ਤਾਂ ਹਜੇ ਗਰਮੀ ਹੈਗੀ, ਲੱਸੀ ਨੂੰ ਤਾਂ ਮਨ ਕਰਦਾ ਗਾ। ਜਦੋਂ ਸੁੱਕੀ ਸਬਜ਼ੀ ਦੇ ਨਾਲ ਤਾਂ ਹੁੰਦਾ ਵੀ ਦਹੀਂ ਲੱਸੀ ਹੋਵੇ।
ਬਰਤਨ ਸਾਰੇ ਚੱਕੇ ਗਏ ਆ ਤੇ ਸਿੰਕ ਨੂੰ ਇੱਕ ਵਾਰੀ ਫੇਰ ਸਾਫ਼ ਕਰ ਦਿੰਦੇ ਹਾਂ। ਤੇ ਸਬਜ਼ੀ ਵੀ ਬਣ ਗਈ ਸੀਗੀ। ਦੋ ਕੁ ਮਿੰਟ ਬਸ ਮੈਂ ਇਹਨੂੰ ਚੱਕ ਕੇ ਪਲੇਟ ਨੂੰ ਉੱਪਰੋਂ ਤੇ ਇਹਨੂੰ ਸੇਕ ਲਵਾ ਲੂੰਗੀ ਇਸੇ ਤਰ੍ਹਾਂ। ਭਾਫ ਜਿਹੀ ਜਿਹੜੀ ਉਹ ਨਿਕਲ ਜੂਗੀ, ਨਹੀਂ ਜਦੋਂ ਆਪਾਂ ਢੱਕ ਦਿੰਦੇ ਉੱਪਰੋਂ ਪਲੇਟ ਦੇ ਤੇ ਉਹ ਭਾਫ ਜਿਹੀ ਵਾਲਾ ਪਾਣੀ ਵਿੱਚ ਹੋ ਜਾਂਦਾ ਫਿਰ। ਦੁੱਧ ਨੂੰ ਵੀ ਉਬਾਲ ਆ ਗਿਆ ਤੇ ਗੈਸ ਕਰ ਦਿੰਦੇ ਹਾਂ ਬੰਦ ਤੇ ਰੋਟੀ ਬਣਾ ਲੈਂਦੀ ਹੈਗੀ। ਦਿਲ ਤਾਂ ਬਹੁਤ ਕਰਦਾ ਵੀ ਡੇਲੀ ਵੀਡੀਓ ਬਣਾ ਕੇ ਤੇ ਡੇਲੀ ਡੇਲੀ ਵੀਡੀਓ ਪਾਈ ਜਾਵੇ ਤੇ ਪਰ ਜਦੋਂ ਆਪਦਾ ਸਰੀਰ ਸਾਥ ਨਹੀਂ ਦਿੰਦਾ, ਉਦੋਂ ਵੀਡੀਓ ਨਹੀਂ ਬਣਦੀ ਗੀ। ਜਦੋਂ ਮੈਂ ਰੋਟੀ ਲੱਗੀ ਸੀ ਇਸ ਟਾਈਮ 'ਤੇ, ਤੇ ਉਦੋਂ ਵੀ ਮੈਨੂੰ ਬੁਖਾਰ ਲੱਗਣ ਲੱਗ ਗਿਆ, ਸਰੀਰ ਨੂੰ ਪਤਾ ਲੱਗਣ ਲੱਗ ਗਿਆ ਸੀ ਬੁਖਾਰ ਹੋ ਗਿਆ ਗਾ। ਤੇ ਪਰ ਮੈਨੂੰ ਐਂ ਸੀ ਵੀ ਅੱਜ ਮੈਂ ਬੈਠਣਾ ਨਹੀਂ ਗਾ, ਵੀ ਜਿੰਨਾ ਵੀ ਮੇਰੇ ਤੋਂ ਕੰਮ ਹੋਇਆ ਤੇ ਕਰੂੰਗੀ, ਵੀ ਇੱਕ ਵਾਰੀ ਮੇਰੇ ਬੁਖਾਰ ਜੇ ਖੁੱਲ੍ਹ ਕੇ ਚੜ੍ਹ ਜੇ ਤਾਂ ਹੱਡਾਂ ਦੇ ਵਿੱਚੋਂ ਨਿਕਲ ਜੇ। ਤੇ ਪਰ ਬੁਖਾਰ ਅੱਜ ਵੀ ਕੋਈ ਜ਼ਿਆਦਾ ਨਹੀਂ ਹੋਇਆ ਮੈਨੂੰ, ਹਲਕਾ ਜਿਹਾ ਫੀਵਰ ਹੁੰਦਾ ਹੁੰਦਾ ਬਸ ਉਹਦੇ ਨਾਲ ਲੱਤਾਂ ਬਾਹਾਂ 'ਚ ਦਰਦ ਹੋਣ ਲੱਗ ਜਾਂਦਾ ਗਾ। ਤੇ ਜਦੋਂ ਪਸੀਨਾ ਆ ਜਾਂਦਾ ਸਰੀਰ ਨੂੰ ਤੇ ਆਪੇ ਹੀ ਬੁਖਾਰ ਉਤਰ ਵੀ ਜਾਂਦਾ ਗਾ। ਰੋਟੀ ਬਣਾ ਕੇ ਦੇ ਦਿੰਦੇ ਹੈਗੇ ਅਰਮਾਨ ਦੇ ਪਾਪਾ ਨੂੰ, ਪਹਿਲਾਂ ਰੋਟੀ ਪਾ ਦੂੰਗੀ। ਸਵਾ ਕੁ ਅੱਠ ਦਾ ਟਾਈਮ ਹੋ ਗਿਆ ਸੀ ਜਦੋਂ ਇੱਥੇ ਮੈਂ ਰੋਟੀ ਲੱਗੀ ਸੀ। ਨਹੀਂ ਤਾਂ ਕੰਮ ਵਾਲਿਆਂ ਨੂੰ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਸੁੱਕੀ ਸਬਜ਼ੀ ਦੇ ਨਾਲ ਵੀ ਖਾਣੀ ਔਖੀ ਹੋ ਜਾਂਦੀ ਹੈਗੀ। ਬਾਕੀ ਆਪ ਦਾ ਤਾਂ ਐਂ ਹੁੰਦਾ ਪੋਹਾ ਜਾਂ ਓਟਸ ਵਗੈਰਾ ਬਣਾ ਕੇ ਵੀ ਖਾ ਲੈਂਦੇ, ਪਰ ਕੰਮਾਂ ਧੰਦਾ ਵਾਲਿਆਂ ਦਾ ਨਹੀਂ ਸਰਦਾ ਰੋਟੀ ਖਾਧੇ ਬਿਨਾਂ। ਲਓ ਜੀ, ਇਹ ਅੱਜ ਆਪਣਾ ਸਵੇਰ ਦਾ ਨਾਸ਼ਤਾ। ਕੰਮਾਂ ਧੰਦੇ ਵਾਲਿਆਂ ਦਾ ਨਾਸ਼ਤਾ, ਲੰਚ, ਡਿਨਰ ਸੇਮ ਇੱਕੋ ਜਿਹਾ ਹੀ ਹੁੰਦਾ ਗਾ, ਕਿਉਂਕਿ ਕੰਮਾਂ ਧੰਦੇ ਵਾਲਿਆਂ ਨੂੰ ਰੋਟੀ ਬਿਨਾਂ ਨਹੀਂ ਸਰਦਾ ਗਾ। ਆਪਦਾ ਤਾਂ ਐਂ ਹੁੰਦਾ ਵੀ ਚਲੋ ਜੇ ਪੋਹਾ ਵਗੈਰਾ ਖਾਧਾ ਦਿਨੇ, ਜਦੋਂ ਕੋਈ ਚਾਹ ਪੀਂਦੇ ਆ ਅਤੇ ਦੁਪਹਿਰ ਦੀ ਰੋਟੀ ਤੋਂ ਪਹਿਲਾਂ ਚਾਹ ਦੇ ਨਾਲ ਵੀ ਕੋਈ ਨਾ ਕੋਈ ਚੀਜ਼ ਘਰੇ ਤਾਂ ਖਾ ਲੈਂਦੇ ਆ। ਅਤੇ ਪਰ ਕੰਮ 'ਤੇ ਐਂ ਹੁੰਦਾ ਵੀ ਕਈ ਭੈਣ ਭਾਈ ਤਾਂ ਮਿਲ ਵੀ ਜਾਂਦੇ ਚੰਗੇ ਵਧੀਆ, ਜਿਹੜੇ ਘਰ ਵਾਂਗੂ ਵਧੀਆ ਆਪਦੇ ਘਰ ਪਰਿਵਾਰ ਵਾਂਗੂ ਰੱਖਦੇ ਆ, ਅਤੇ ਕਈਆਂ ਦੇ ਫਿਰ ਚਾਹ ਪਾਣੀ ਤੋਂ ਵੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ। ਪਰ ਐਂ ਹੁੰਦਾ ਵੀ ਜਦੋਂ ਆਪਾਂ ਦਿਹਾੜੀ ਲੈਣੀ, ਆਪਾਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ, ਬਸ ਜਿੱਦਾਂ ਦਾ ਅਗਲਾ ਦੇ ਦਿੰਦਾ ਠੀਕ ਆ ਚਾਹ ਪਾਣੀ। ਐਂ ਨਹੀਂ ਕਹਿੰਦੇ ਵੀ ਸਾਰੇ ਵੀ ਮਾੜੇ ਆ ਅਤੇ ਸਾਰੇ ਚੰਗੇ ਨੇਗੇ, ਵਿੱਚ ਤਾਂ ਬਹੁਤ ਵਧੀਆ ਪੂਰੇ ਕਰਦੇ ਆ ਸੇਵਾ, ਅਤੇ ਵਿੱਚ ਹੁੰਦਾ ਜਿਹੜਾ ਪਾਣੀ ਦੀ ਘੁੱਟ ਨੂੰ ਵੀ ਕਹਿ ਦਿੰਦੇ ਆ ਵੀ ਜਿੱਥੇ ਲੱਗੇ ਵੇ ਆ ਅਤੇ ਗਿਆਰਾਂ ਬਾਰਾਂ ਵਜੇ ਤੀਕਰ ਕਹਿੰਦੇ ਪਾਣੀ ਨੂੰ ਝਾਕੀ ਜਾਂਦੇ ਪਹਿਲਾਂ ਵੀ ਪਾਣੀ ਫੜਾ ਕੇ ਜਾਣਗੇ, ਰੱਖ ਕੇ ਜਾਣਗੇ ਤਾਂ ਪੀਵਾਂਗੇ। ਉਸ ਤੋਂ ਬਾਅਦ ਬਸ ਕਿਚਨ ਦਾ ਕੰਮ ਤਾਂ ਨੌ ਵਜੇ ਨੂੰ ਨਿਬੇੜ ਲਿਆ ਸੀਗਾ ਅਤੇ ਵਾਸ਼ਿੰਗ ਮਸ਼ੀਨ ਪਹਿਲਾਂ ਦੀ ਲੱਗੀ ਵੀ ਸੀ, ਪਰ ਕੱਪੜੇ ਮੈਂ ਬਾਅਦ ਦੇ ਵਿੱਚ ਧੋਤੇ ਸੀ। ਉਸ ਤੋਂ ਪਹਿਲਾਂ ਮੈਂ ਕਣਕ ਧੋ ਲਈ ਸੀਗੀ। ਕਣਕ ਧੋ ਕੇ ਅਤੇ ਟੋਕਰੇ ਦੇ ਵਿੱਚ ਰੱਖ ਲਈ ਸੀ। ਮੈਨੂੰ ਐਂ ਸੀ ਵੀ ਜਦੋਂ ਨੂੰ ਕੱਪੜੇ ਧੋ ਕੇ ਸੁੱਕਣੇ ਪਾਉਂਗੀ ਅਤੇ ਕਣਕ ਦੇ ਵਿੱਚੋਂ ਪਾਣੀ ਜਿਹਾ ਨਿਕਲ ਜੂਗਾ।
ਸੁੱਕਣੀ ਪਾਉਣੀ ਸੌਖੀ ਹੋ ਜੂਗੀ ਕਣਕ। ਅਤੇ ਇੱਧਰ ਪਿਛਲੇ ਵਿਹੜੇ 'ਚ ਮੰਜੇ ਇੱਧਰ ਡਾਹ ਕੇ ਅਤੇ ਉਹਨਾਂ ਦੇ ਉੱਪਰ ਚਾਦਰ ਵਿਛਾ ਕੇ ਅਤੇ ਕਣਕ ਉਹਦੇ 'ਤੇ ਪਾ ਦੂੰਗੀ। ਵੈਸੇ ਇਸ ਟਾਈਮ 'ਤੇ ਤਾਂ ਐਂ ਲੱਗ ਰਿਹਾ ਧੁੱਪ ਆ, ਅਤੇ ਪਰ ਜਦੋਂ ਹੀ ਕਣਕ ਧੋ ਕੇ ਮੈਂ ਟੋਕਰੇ ਦੇ ਵਿੱਚ ਪਾਈ ਅਤੇ ਨਾਲ ਦੀ ਨਾਲ ਬੱਦਲ ਹੋ ਗਏ ਸੀ ਪੂਰੇ, ਅਤੇ ਹੁਣ ਵੀ ਬਸ ਕਿਤੇ ਧੁੱਪ ਆ ਜਾਂਦੀ ਵੇਦੀ ਅਤੇ ਕਿਤੇ ਬੱਦਲਵਾਈ ਹੋ ਜਾਂਦੀ ਹੈ। ਅਤੇ ਮੈਂ ਤਾਂ ਇਹੀ ਸੋਚੀ ਸੀ, ਮੈਂ ਜਿਵੇਂ ਕਣਕ ਸੁੱਕਣੀ ਪਾਤੀ ਅਤੇ ਰਮਾਨ ਵੀ ਕਾਲਜ ਚਲਿਆ ਗਿਆ ਅਤੇ ਪ੍ਰਭ ਨੇ ਵੀ ਸਕੂਲ ਚਲੇ ਜਾਣਾ ਗਾ। ਟਾਈਮ ਹੋ ਹੀ ਗਿਆ ਪ੍ਰਭ ਦਾ ਇੱਥੇ ਜਾਣ ਦਾ, ਬਾਰਾਂ ਵੱਜ ਗਏ ਸੀ ਜਦੋਂ ਮੈਂ ਕੱਪੜੇ ਵਗੈਰਾ ਸੁੱਕਣੇ ਪਾ ਕੇ ਹਟੀ ਸੀ, ਕਣਕ ਇੱਥੇ ਪਾਈ ਸੀਗੀ। ਪ੍ਰਭ ਨੇ ਟੋਕਰਾ ਤਾਂ ਮੇਰੇ ਨਾਲ ਨਾਲ ਚੁਕਾ ਕੇ ਅਤੇ ਇੱਧਰ ਪਿਛਲੇ ਵਿਹੜੇ 'ਚ ਰਖਾ ਤਾ ਸੀਗਾ, ਅਤੇ ਬਾਅਦ ਦੇ ਵਿੱਚ ਫਿਰ ਇਕੱਲਿਆਂ ਨੂੰ ਚੱਕਣੀ ਔਖੀ ਹੋ ਜਾਂਦੀ ਕਣਕ, ਗਿੱਲੀ ਫਿਰ ਭਾਰੀ ਹੋ ਜਾਂਦੀ। ਵੈਸੇ ਜ਼ਿਆਦਾ ਤਾਂ ਮੈਂ ਨਹੀਂ ਧੋਤੀ, ਥੋੜ੍ਹੀ ਧੋਤੀ ਸੀ, ਮੈਨੂੰ ਐਂ ਸੀ ਵੀ ਚਲੋ ਸੁੱਕ ਜੂਗੀ ਜਲਦੀ। ਆਟਾ ਐਂ ਹੁੰਦਾ ਵੀ ਕਣਕ ਧੋ ਕੇ ਰੋਟੀ ਵਧੀਆ ਬਣ ਜਾਂਦੀ ਹੈਗੀ, ਤਾਂ ਕਰਕੇ ਆਟਾ ਕਣਕ ਧੋ ਕੇ ਪਸਾਉਣੇ ਹੈਗੇ। ਅਤੇ ਮੀਂਹ ਆ ਵੀ ਗਿਆ ਸੀਗਾ, ਕਣਕ ਮੈਂ ਪਾਤੀ ਸੀਗੀ ਅਤੇ ਡੇਢ ਕੁ ਵਜੇ ਕਣੀਆਂ ਆ ਗਈਆਂ ਸੀ, ਜ਼ਿਆਦਾ ਤਾਂ ਨਹੀਂ ਆਇਆ ਅਤੇ ਪਰ ਮੈਨੂੰ ਕਣਕ ਚੱਕਣੀ ਪਈ ਅਤੇ ਬਹੁਤ ਔਖੀ ਚੱਕ ਕੇ ਲਗਾਈ ਇੱਧਰੋਂ ਮੈਂ। ਜਿੰਨੇ ਕੁ ਕੱਪੜੇ ਤਾਰਾਂ 'ਤੇ ਸੁੱਕਣੇ ਪਏ ਅਤੇ ਤਾਰਾਂ 'ਤੇ ਪਾ ਤੇ ਅਤੇ ਬਾਕੀ ਸਟੈਂਡ 'ਤੇ ਪਾ ਦਿੰਦੇ ਸੁੱਕਣੇ। ਕੱਪੜੇ ਧੋ ਕੇ ਵੇਚਦੀ ਪ੍ਰਭ ਦਾ ਟਿਫਨ ਵਗੈਰਾ ਪਾਇਆ, ਵਾਟਰ ਬੋਟਲ ਭਰੀ। ਚਾਹ ਪ੍ਰਭ ਨੇ ਅੱਜ ਆਪੇ ਬਣਾ ਲਈ ਸੀ, ਕਹਿੰਦੀ ਮੰਮਾ ਮੈਂ ਚਾਹ ਪੀਣੀ ਹੈ ਕਹਿੰਦੀ। ਜਿੰਨਾ ਕੁ ਹੁੰਦਾ ਕੰਮ ਉਨਾ ਕੁ ਤਾਂ ਬੱਚੇ ਵੀ ਕਰ ਲੈਂਦੇ ਆ, ਅਤੇ ਪਰ ਐਂ ਹੁੰਦਾ ਵੀ ਜ਼ਿਆਦਾ ਆਪ ਵੀ ਨਹੀਂ ਕਹਿੰਦੇ ਗਰਮੀ ਕਰਕੇ। ਲਓ ਜੀ, ਕੱਪੜੇ ਸੁੱਕਣੇ ਪਾ ਤੇ ਸੀ ਅਤੇ ਉਸ ਤੋਂ ਬਾਅਦ ਕਣਕ ਵੀ ਪ੍ਰਭ ਨੇ ਟੋਕਰਾ ਤਾਂ ਮੇਰੇ ਨਾਲ ਚੁਕਾ ਤਾ ਸੀ। ਥੋੜ੍ਹੀ ਸੀ ਕਣਕ, ਬਸ ਵੀਹ ਕੁ ਕਿੱਲੋ ਧੋਤੀ ਹੈ, ਜ਼ਿਆਦਾ ਨਹੀਂ ਧੋਤੀ ਗਈ। ਬਾਕੀ ਢੋਲੀ ਦੇ ਵਿੱਚ ਆਟਾ ਵੀ ਨਹੀਂ ਪੈਂਦਾ ਗਾ ਜ਼ਿਆਦਾ। ਕਣਕ ਦੇ ਵਿੱਚ ਨਾ ਪੱਕੀਆਂ ਡਲੀਆਂ ਆਈਆਂ ਸੀ ਵਿੱਚ ਵਿੱਚ, ਅਤੇ ਉਹ ਮੈਂ ਇੱਥੇ ਜਦੋਂ ਖਿਲਾਰ ਰਹੀ ਸੀ ਕਣਕ ਅਤੇ ਜਿੰਨਾ ਕੁ ਮੈਨੂੰ ਕੋਈ ਦਿਸ ਰਹੀ ਸੀ ਤਾਂ ਨਾਲ ਦੀ ਨਾਲ ਇੱਥੋਂ ਕੱਢ ਰਹੀ ਸੀ। ਵੈਸੇ ਤਾਂ ਇੱਕ ਵਾਰੀ ਆਪਾਂ ਛਾਣ ਕੇ ਫੇਰ ਹੀ ਗੱਟੇ ਦੇ ਵਿੱਚ ਪਾਵਾਂਗੇ, ਅਤੇ ਪਰ ਐਂ ਹੁੰਦਾ ਵੀ ਜਦੋਂ ਨਾਲ ਦੀ ਨਾਲ ਜਿਹੜੀ ਚੀਜ਼ ਦਿਖਦੀ ਹੈ ਵਿੱਚ ਤਾਂ ਆਪਾਂ ਕੱਢ ਦਿੰਦੇ ਹੈਗੇ। ਵੈਸੇ ਤਾਂ ਕਣਕ ਸਾਫ਼ ਸੀਗੀ। ਲਓ ਜੀ, ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰ ਦਿਆਂਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।